ਠੀਕ ਹੈ ਅੰਕਲ ਜੀ, ਮੈਂ ਲੈ ਕੇ ਚੱਲਾਂ ਤੇ ਪੈਸੇ ਨਾ ਵੀਰਾ ਗੂਗਲ ਪੇ ਕਰ ਦੂਗੇ।
ਉਹ ਕਾਕੇ, ਗੱਲ ਸੁਣੀ।
ਹਾਂਜੀ ਵੀਰੇ।
ਯਾਰ, ਤੈਨੂੰ ਕਿਤੇ ਮੈਂ ਦੇਖਿਆ ਆ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਏ ਤਾਂ ਸੀ ਸਾਡੀ ਦੁਕਾਨ ਤੇ।
ਸਾਡੀ ਦੁਕਾਨ? ਕਿਹੜੀ ਸਾਡੀ ਦੁਕਾਨ?
ਵੀਰੇ, ਭੁੱਲ ਗਏ ਤੁਸੀਂ ਸੁਰਿੰਦਰ ਵੀਰੇ ਦੀ ਦੁਕਾਨ ਤੇ?
ਅੱਛਾ, ਤੂੰ ਉਹੀ ਆ ਜਿਹੜਾ ਚਾਹ ਲੈਣ ਗਿਆ ਸੀ ਤੇ ਮੁੜਿਆ ਹੀ ਨਹੀਂ।
ਹਾਂ ਹਾਂ ਭਾਜੀ, ਚਾਹ ਤਾਂ ਲੈਣ ਮੈਂ ਗਿਆ ਸੀਗਾ, ਪਰ ਮੈਂ ਕੀ ਕਰਦਾ, ਦੁਕਾਨ ਹੀ ਬੰਦ ਸੀ ਉੱਥੇ।
ਮੇਰੀ ਗੱਲ ਸੁਣ, ਤੂੰ ਤਾਂ ਮੈਨੂੰ ਚਾਹ ਪਲਾਈ ਨਹੀਂ। ਚਲਾ ਤੈਨੂੰ ਮੈਂ ਚਾਹ ਪਿਲਾਉਣਾ ਆ।
ਉਹ ਨਹੀਂ ਨਹੀਂ ਵੀਰੇ, ਵੀਰੇ ਨੇ ਸਮਾਨ ਮੰਗਾਇਆ ਵਾ, ਐਵੇਂ ਮੈਂ ਲੇਟ ਹੋ ਜਾਊਂਗਾ, ਵੀਰਾ ਫੇਰ ਬੋਲੂ ਮੈਨੂੰ।
ਓਏ, ਕੁਛ ਨਹੀਂ ਕਹਿੰਦਾ ਤੇਰਾ ਵੀਰਾ, ਤੈਨੂੰ ਖਾ ਥੋੜੀ ਜਾਊਗਾ, ਕੋਈ ਡਾਊਨ ਥੋੜੀ ਆਓ, ਐਵੇਂ ਡਰੀ ਜਾਂਦਾ ਉਹਦੇ ਕੋਲੋਂ।
ਨਹੀਂ ਨਹੀਂ ਵੀਰੇ, ਮੈਂ ਉੱਥੇ ਕੰਮ ਕਰਦਾ ਵਾਂ, ਵੀਰਾ ਬਹੁਤ ਗੁੱਸੇ ਵਾਲਾ ਵਾ, ਗੁੱਸੇ ਹੋ ਜਾਊਗੇ ਫਿਰ।
ਓਏ, ਮੇਰੀ ਗੱਲ ਸੁਣ, ਮੇਰੇ ਇੱਧਰ ਆ। ਉਹ ਕਿਤੇ ਨਹੀਂ ਕੋਈ ਗੁੱਸੇ ਗੁੱਸੇ ਹੁੰਦਾ, ਐਵੇਂ ਨਾ ਡਰੀ ਜਾਇਆ ਕਰ ਉਹਦੇ ਕੋਲੋਂ। ਤੂੰ ਯਾਰ ਨੌਕਰੀ ਕਰਦਾ ਉਹਦੇ ਕੋਲੇ, ਗੁਲਾਮ ਥੋੜੀ ਉਹਦਾ।
ਹਾਂਜੀ ਵੀਰੇ। ਕਿਵੇਂ ਵੀਰੇ, ਮੈਂ ਸਮਝਿਆ ਨਹੀਂ।
ਸਮਝਿਆ ਨਹੀਂ? ਤੈਨੂੰ ਮੈਂ ਸਮਝਾਣਾ। ਪਹਿਲਾਂ ਤਾਂ ਮੈਨੂੰ ਇਹ ਦੱਸ, ਤੇਰਾ ਯਾਰ ਨਾਮ ਕੀ ਆ?
ਭਾਜੀ, ਮੇਰਾ ਨਾਮ ਸਰਬਜੋਤ ਸਿੰਘ ਆ।
ਅੱਛਾ, ਤੇਰਾ ਨਾਮ ਸਰਬਜੋਤ ਸਿੰਘ ਆ। ਕੰਮ ਕਰਦਾ, ਤਨਖਾਹ ਕਿੰਨੀ ਕੁ ਲੈਣਾ ਉਹਦੇ ਕੋਲੋਂ?
ਭਾਜੀ ਮੈਨੂੰ ਪੂਰਾ ਸੱਤ ਹਜ਼ਾਰ ਰੁਪਏ ਦੇਣਗੇ।
ਸੱਤ ਹਜ਼ਾਰ ਰੁਪਈਆ? ਸੱਤ ਹਜ਼ਾਰ ਕੋਈ ਤਨਖਾਹ ਹੁੰਦੀ ਆ? ਸੱਤ ਹਜ਼ਾਰ ਨਾਲ ਕਿੱਦਾਂ ਖਰਚੇ ਪੂਰੇ ਕਰਦਾ ਆ?
ਹਾਂਜੀ ਵੀਰੇ, ਸੱਤ ਹਜ਼ਾਰ ਤਨਖਾਹ ਹੁੰਦੀ ਆ। ਬਾਹਰੋਂ ਤਾਂ ਮੈਨੂੰ ਕੋਈ ਰੱਖ ਨਹੀਂ ਰਿਹਾ ਸੀਗਾ, ਨਾਲੇ ਮੈਨੂੰ ਕੋਈ ਕੰਮ ਵੀ ਨਹੀਂ ਆਉਂਦਾ ਸੀਗਾ। ਵੀਰਾ ਕਹਿੰਦਾ ਤੈਨੂੰ ਕੰਮ ਵੀ ਸਿਖਾਊਂਗਾ, ਨਾਲੇ ਤੈਨੂੰ ਪੈਸੇ ਵੀ ਦਊਂਗਾ।
ਤੇਰਾ ਉਸਤਾਦ ਨਾ ਬਹੁਤ ਚਾਲੂ ਆ, ਤੈਨੂੰ ਕੋਈ ਕੰਮ ਮਿਲਦਾ ਨਹੀਂ ਸੀ, ਤੇਰੀ ਮਜਬੂਰੀ ਦਾ ਫਾਇਦਾ ਚੱਕ ਕੇ ਤੈਨੂੰ ਸੱਤ ਹਜ਼ਾਰ 'ਚ ਰੱਖ ਲਿਆ ਉਹਨੇ।
ਕੀ ਮਤਲਬ ਭਾਜੀ, ਤੁਹਾਡੀ ਗੱਲ ਮੈਂ ਸਮਝਿਆ ਨਹੀਂ।
ਉਹ ਤੈਨੂੰ ਮੈਂ ਸਮਝਾਨਾ ਆ, ਸੱਤ ਹਜ਼ਾਰ ਨਾਲ ਅੱਜ ਕੱਲ੍ਹ ਕੁਛ ਆਂਦਾ ਥੋੜੀ ਆ, ਘੱਟੋ ਘੱਟ ਤਨਖਾਹ ਨਾ ਦਸ ਹਜ਼ਾਰ ਤਾਂ ਹੋਣੀ ਚਾਹੀਦੀ ਆ।
ਭਾਜੀ, ਮੈਨੂੰ ਦਸ ਹਜ਼ਾਰ ਰੁਪਏ ਕੌਣ ਦਊਗਾ? ਨਾ ਹੀ ਮੈਨੂੰ ਕੋਈ ਕੰਮ ਆਉਂਦਾ ਵਾ।
ਉਹ ਅਸਲੀ ਪਰਖ ਨਾ ਜੋਰੀ ਨੂੰ ਹੁੰਦੀ ਆ ਹੀਰੇ ਦੀ। ਤੈਨੂੰ ਮੈਂ ਦਊਂਗਾ ਦਸ ਹਜ਼ਾਰ, ਤੂੰ ਮੇਰੇ ਲਈ ਕੰਮ ਕਰਨਾ ਆ।
ਤੁਹਾਡੇ ਲਈ? ਭਾਜੀ, ਮੈਂ ਤੁਹਾਡੇ ਲਈ ਕੰਮ ਕਿਵੇਂ ਕਰ ਸਕਦਾ ਵਾਂ? ਮੈਂ ਤਾਂ ਉੱਥੇ ਕੰਮ ਕਰਦਾ ਵਾਂ, ਹਜੇ ਤਾਂ ਨਾਲੇ ਮੈਨੂੰ ਤਨਖਾਹ ਵੀ ਨਹੀਂ ਮਿਲੀ।
ਉਹ ਕਮਲਿਆ, ਤੈਨੂੰ ਉੱਥੋਂ ਹਟਣ ਨੂੰ ਕੌਣ ਕਹਿ ਰਿਹਾ ਆ? ਮੈਂ ਤਾਂ ਤੈਨੂੰ ਇਹ ਕਹਿਣਾ, ਤੂੰ ਉੱਥੇ ਰਹਿ ਕੇ ਵੀ ਮੇਰਾ ਕੰਮ ਕਰ ਸਕਦਾ ਆ। ਜਿੰਨੀ ਤਨਖਾਹ ਤੈਨੂੰ ਉੱਥੋਂ ਮਿਲਦੀ ਉਹ ਲਈ ਚੱਲੀ, ਦਸ ਹਜ਼ਾਰ ਰੁਪਇਆ ਤੈਨੂੰ ਮੈਂ ਦਊਂਗਾ।
ਭਾਜੀ, ਕੀ ਗੋਲ ਮੋਲ ਗੱਲਾਂ ਕਰੀ ਜਾਂਦੇ ਹੋ? ਸਾਫ਼-ਸਾਫ਼ ਦੱਸੋ ਨਾ ਕੀ ਕਹਿਣਾ ਚਾਹੁੰਦੇ ਹੋ।
ਉਹ ਕਹਿਣਾ ਮੈਂ ਇਹ ਚਾਹੁੰਦਾ ਆ, ਕੰਮ ਤੂੰ ਉੱਥੇ ਵੀ ਕਰੀ ਚੱਲ, ਮੇਰਾ ਕੰਮ ਵੀ ਨਾਲ ਨਾਲ ਕਰੀ ਜਾ, ਤੈਨੂੰ ਦੋ ਪਾਸੇ ਤਨਖਾਹ ਮਿਲੀ ਜਾਣੀ ਆ। ਤੈਨੂੰ ਹੋਰ ਕੀ ਚਾਹੀਦਾ ਆ? ਬਸ ਇੱਕ ਗੱਲ ਦਾ ਧਿਆਨ ਰੱਖਣਾ ਆ, ਜਿਹੜੀ ਗੱਲ ਤੇਰੇ ਤੇ ਮੇਰੇ ਵਿੱਚ ਹੋਈ ਆ ਨਾ, ਉਹ ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ।
ਪਰ ਭਾਜੀ, ਇਹੋ ਜਿਹਾ ਕਿਹੜਾ ਕੰਮ ਹੋਊਗਾ ਜਿਹੜਾ ਮੈਂ ਉੱਥੇ ਰਹਿ ਕੇ ਵੀ ਕਰ ਸਕਦਾ ਵਾਂ?
ਤੂੰ ਨਾ ਮੈਨੂੰ ਆਪਣਾ ਨੰਬਰ ਦੇ, ਮੈਂ ਤੈਨੂੰ ਫੋਨ ਕਰਿਆ ਕਰੂੰਗਾ। ਬਸ ਮੈਂ ਜੋ ਪੁੱਛਿਆ ਕਰੂੰਗਾ, ਮੈਨੂੰ ਸਾਰੀ ਇਨਫੋਰਮੇਸ਼ਨ ਦੇ ਦਿਆ ਕਰ ਬਸ।
ਲੈ ਭਾਜੀ, ਮਜ਼ਾਕ ਕਰਨ ਨੂੰ ਮੈਂ ਹੀ ਲੱਭਿਆ ਸੀਗਾ, ਉੱਤੋਂ ਮੇਰਾ ਟਾਈਮ ਵੀ ਖਰਾਬ ਕਰਤਾ। ਹੁਣ ਵੀਰਾ ਮੈਨੂੰ ਗਾਲਾਂ ਕੱਢੂਗਾ।
ਓਏ ਕਮਲਿਆ, ਮੈਂ ਤੇਰੇ ਨਾਲ ਮਜ਼ਾਕ ਨਹੀਂ ਕਰਦਾ, ਮੈਨੂੰ ਵੀ ਸਮਾਂ ਖਰਾਬ ਕਰਨ ਦਾ ਨਾ ਸ਼ੌਂਕ ਨਹੀਂ ਹੈਗਾ। ਮੇਰੀ ਗੱਲ ਸੁਣ, ਆਹ ਫੜ ਪੰਜ ਹਜ਼ਾਰ ਰੁਪਏ ਐਡਵਾਂਸ, ਤੇ ਬਾਕੀ ਪੰਜ ਹਜ਼ਾਰ ਤੈਨੂੰ ਉਦੋਂ ਮਿਲੂਗਾ ਜਦੋਂ ਤੇਰਾ ਮਹੀਨਾ ਪੂਰਾ ਹੋ ਜਾਊਗਾ। ਬਸ ਤੂੰ ਕੰਮ ਇਹੀ ਕਰਨਾ, ਜਦੋਂ ਤੈਨੂੰ ਫੋਨ ਕਰੂੰ ਤੂੰ ਸੁਰਿੰਦਰ ਤੋਂ ਪਰੇ ਹੋ ਕੇ ਜੋ ਮੈਂ ਪੁੱਛੂੰਗਾ ਬਸ ਮੈਨੂੰ ਉਹਦਾ ਜਵਾਬ ਦੇਣਾ ਆ। ਨੰਬਰ ਬੋਲ ਆਪਣਾ।
ਹਾਂਜੀ ਹਾਂਜੀ ਭਾਜੀ, ਲੈ ਲਓ ਨੰਬਰ ਅਠੱਤਰ ਇੱਕ ਸੌ ਉਣੰਜਾ ਅਠਾਹਠ ਅੱਠ ਸੌ ਨੱਬੇ।
ਚੱਲ ਠੀਕ ਆ। ਹੁਣ ਇੱਕ ਗੱਲ ਦਾ ਧਿਆਨ ਰੱਖਣਾ ਵਾ, ਪੈਸੇ ਤੈਨੂੰ ਐਡਵਾਂਸ ਦੇਤੇ, ਲੋਕੀ ਕੰਮ ਕਰਾ ਕੇ ਵੀ ਪੈਸੇ ਨਹੀਂ ਦਿੰਦੇ, ਮੈਂ ਤੈਨੂੰ ਬਿਨਾਂ ਕਰਾਏ ਪੈਸੇ ਦੇਤੇ ਆ। ਹੁਣ ਮੇਰਾ ਕੰਮ ਪੂਰੀ ਇਮਾਨਦਾਰੀ ਨਾਲ ਕਰਨਾ ਆ। ਜੋ ਮੈਂ ਤੈਨੂੰ ਪੁੱਛੂੰਗਾ ਫੋਨ ਤੇ, ਬਸ ਸੁਰਿੰਦਰ ਤੋਂ ਪਰੇ ਹੋ ਕੇ ਮੈਨੂੰ ਸਾਰਾ ਕੁਝ ਦੱਸਣਾ ਆ, ਠੀਕ ਆ? ਚੱਲ ਹੁਣ ਆ ਜਾ, ਲੈ ਜਾ, ਲੇਟ ਹੁੰਦਾ ਹੋਏਗਾ।
ਠੀਕ ਆ ਭਾਜੀ। ਕੰਮ ਵੀ ਕੁਛ ਨਹੀਂ ਕੀਤਾ, ਪੈਸੇ ਵੀ ਇੰਨੇ ਮਿਲ ਗਏ, ਆਪਣਾ ਤਾਂ ਫਾਇਦਾ ਹੋ ਗਿਆ।
ਯਾਰ ਮੈਂ ਹੈਰਾਨ ਹੋਈ ਜਾਂਦਾ ਭਾਜੀ, ਜਿੰਨੀਆਂ ਤੁਸੀਂ ਅੱਜ ਤੱਕ ਚਾਲਾਂ ਖੇਡੀਆਂ ਨੇ, ਇੱਕ ਅੱਧੀ ਤਾਂ ਕਾਮਯਾਬ ਹੋਣੀ ਚਾਹੀਦੀ ਸੀ। ਸਾਰੇ ਹੀ ਪੈਂਤਰੇ ਪੁੱਠੇ ਪੈ ਜਾਂਦੇ ਆ। ਪਤਾ ਨਹੀਂ ਮੇਰੀ ਕਿਸਮਤ ਬਾਹਲੀ ਚੰਗੀ ਆ, ਪਤਾ ਨਹੀਂ ਤੁਹਾਡੀ ਖਰਾਬ ਆ।
ਉਹ ਆ ਕੀ ਬਦਤਮੀਜੀ ਆ, ਨਾਲੇ ਕੀ ਬੋਲੀ ਜਾਂਦਾ, ਤੈਨੂੰ ਆਪ ਸਮਝ ਲੱਗ ਰਹੀ ਆ?
ਸਮਝਣਾ ਮੈਨੂੰ ਲੱਗਦਾ ਤੁਹਾਨੂੰ ਨਹੀਂ ਲੱਗਦੀ ਪਈ। ਮੇਰੀ ਤਾਂ ਕਿਸਮਤ ਹੀ ਬਹੁਤ ਚੰਗੀ ਆ। ਜੇ ਮੇਰੇ ਨਾਲ ਕੁਝ ਮਾੜਾ ਹੋਣਾ ਹੁੰਦਾ ਨਾ, ਤੇ ਚੰਗਿਆਈ ਮੇਰੀ ਆਪ ਹੀ ਚੱਲ ਕੇ ਆ ਜਾਂਦੀ ਆ ਕਿ ਬਾਈ ਸੁਰਿੰਦਰ, ਤੇਰੇ ਨਾਲ ਗੇਮ ਪੈਣ ਵਾਲੀ ਆ, ਸੰਭਲ ਜਾ। ਗੋਲਡੀ ਭਾਜੀ ਯਾਰ ਹਰ ਵਾਰੀ ਫੜੇ ਜਾਂਦੇ ਹੋ ਯਾਰ, ਪਤਾ ਨਹੀਂ ਕਿਉਂ ਮੈਨੂੰ ਤਾਂ ਤੁਹਾਡੇ ਤੇ ਤਰਸ ਜਾਣ ਲੱਗ ਗਿਆ ਹੁਣ।
ਉਹ ਕਾਹਦਾ ਤੈਨੂੰ ਮੇਰੇ ਤੇ ਤਰਸ ਆ ਜਾਂਦਾ ਆ? ਨਾਲੇ ਆ ਕੀ ਆ, ਪੈਸੇ ਤੇ ਸਿੱਟ ਤੇ? ਸਿੱਧੀ ਸਿੱਧੀ ਗੱਲ ਕਰਿਆ ਕਰ ਜੋ ਤੂੰ ਕਹਿਣਾ ਚਾਹੁੰਦਾ ਆ।
ਅੱਛਾ, ਤੁਹਾਨੂੰ ਇਹਦਾ ਪਤਾ ਹੀ ਨਹੀਂ? ਉਹ ਭਾਜੀ ਇਹ ਉਹੀ ਪੈਸੇ ਆ ਜਿਹਦੇ ਨਾਲ ਤੁਸੀਂ ਕਿਸੇ ਮੁੰਡੇ ਦੀ ਤਨਖਾਹ ਸੱਤ ਹਜ਼ਾਰ ਤੋਂ ਸਿੱਧੀ ਸਤਾਰਾਂ ਹਜ਼ਾਰ ਕਰਤੀ।
ਆਖੇ ਮੈਨੂੰ ਇਨਫੋਰਮੇਸ਼ਨ ਚਾਹੀਦੀ ਆ ਸੁਰਿੰਦਰ ਦੀ ਦੁਕਾਨ ਦੀ। ਭਾਜੀ ਤੁਹਾਡੇ ਕੋਲ ਮੇਰਾ ਨੰਬਰ ਆ ਤਾਂ ਗਿਆ, ਮੇਰੇ ਤੋਂ ਪੁੱਛ ਲਿਆ ਕਰੋ ਕੀ ਪੁੱਛਣਾ, ਐਵੇਂ ਬੱਚਿਆਂ ਨੂੰ ਪੈਸੇ ਦੇਣੇ ਆ। ਹੈਲੋ ਵੀਰੇ, ਪੈਸੇ ਨਾ ਹਰਾਮ ਦੇ ਥੋੜੀ ਹੁੰਦੇ ਆ, ਹੱਕ ਦੀ ਕਮਾਈ ਹੁੰਦੀ ਆ, ਸਾਂਭ ਕੇ ਰੱਖੀ ਦੀ ਹੁੰਦੀ ਆ। ਵੀਹ ਹਜ਼ਾਰ ਤਾਂ ਤੁਸੀਂ ਪਹਿਲਾਂ ਨੁਕਸਾਨ ਕਰਾ ਲਿਆ, ਪੰਜ ਹਜ਼ਾਰ ਹੋਰ ਫੜਾਤਾ। ਮੈਂ ਸੋਚੀ ਜਾਂਦਾ ਉਹ ਪੇੜ ਕਿੱਥੇ ਆ ਜਿੱਥੋਂ ਤੁਸੀਂ ਪੈਸੇ ਤੋੜ ਤੋੜ ਲਿਆਉਂਦੇ ਹੋ, ਉਹ ਵੀ ਮੇਰੇ ਪਿੱਛੇ ਖਰਾਬ ਕਰੀ ਜਾਂਦੇ ਹੋ। ਨਾ ਵੀਰੇ ਨਾ, ਪੈਸੇ ਬੜੇ ਔਖੇ ਕਮਾਏ ਜਾਂਦੇ ਆ, ਸਾਂਭ ਕੇ ਰੱਖੋ।
ਅੱਛਾ, ਬੱਕ ਗਿਆ ਉਹ ਮੁੰਡਾ ਫਿਰ।
ਹਲੋ ਭਾਜੀ।
ਹੈਲੋ ਭਾਈ ਦੇ ਲੱਗਦੇ ਪੰਜ ਮਿੰਟ ਦਾ ਕੰਮ ਸੀਗਾ, ਇੱਕ ਘੰਟਾ ਲਾ ਕੇ ਆ ਗਿਆ ਵਾਂ। ਕਿੱਥੇ ਗਿਆ ਸੀਗਾ?
ਉਹ ਤਾਂ ਭਾਈ ਟਾਈਮ ਲੱਗ ਗਿਆ ਥੋੜਾ। ਭਾਜੀ ਮੈਨੂੰ ਇੱਕ ਗੱਲ ਦੱਸੋ, ਬਿਨਾਂ ਕੰਮ ਕੀਤੇ ਪੈਸੇ ਕਿਵੇਂ ਮਿਲਦੇ ਆ?
ਬਿਨਾਂ ਕੰਮ ਕੀਤੇ?
ਹਾਂਜੀ ਵੀਰੇ, ਮੈਨੂੰ ਨਾ ਇੱਕ ਬੰਦਾ ਮਿਲਿਆ, ਉਹ ਕਹਿੰਦਾ ਤੂੰ ਕੁਛ ਨਹੀਂ ਕਰਨਾ, ਬਸ ਫੋਨ ਕਰਕੇ ਨਾ ਇਨਫੋਰਮੇਸ਼ਨ ਦੇਣੀ ਆ। ਇਨਫੋਰਮੇਸ਼ਨ ਹੁੰਦੀ ਕੀ ਹੈ ਭਾਜੀ ਵੈਸੇ?
ਉਹ ਇਨਫੋਰਮੇਸ਼ਨ ਤਾਂ ਜੋ ਵੀ ਹੁੰਦੀ ਆ, ਪਹਿਲਾਂ ਮੈਨੂੰ ਆਹ ਦੱਸ ਕਹੀ ਕੀ ਜਾਣਾ ਤੈਨੂੰ, ਕੌਣ ਮਿਲਿਆ ਸੀ ਤੈਨੂੰ,
ਓਏ ਉਹੀ ਭਾਈ ਜਿਹੜੇ ਦਿਨ ਚਾਹ ਪੀਣ ਆਏ ਸੀਗੇ। ਉਹ ਤਾਂ ਭਾਜੀ ਬੰਦੇ ਹੀ ਬੜੇ ਘੈਂਟ ਨੇ, ਤੁਸੀਂ ਐਂ ਉਹਨਾਂ ਨੂੰ ਮਾੜਾ ਕਹੀ ਜਾਂਦੇ ਸੀਗੇ। ਨਾਲੇ ਉਹਨਾਂ ਨੇ ਮੈਨੂੰ ਨਾ ਐਡਵਾਂਸ ਪੰਜ ਹਜ਼ਾਰ ਰੁਪਏ ਵੀ ਦੇ ਤੇ।
ਹੋਰ ਕੀ ਕਹਿੰਦੇ ਸੀ?
ਉਹ ਪਤਾ ਨਹੀਂ, ਬਸ ਆਹੀ ਕਹਿ ਰਹੇ ਫੋਨ ਕਰਕੇ ਇਨਫੋਰਮੇਸ਼ਨ ਦੇਣੀ। ਮੈਂ ਤਾਂ ਕਹਿੰਦਾ ਭਾਜੀ ਤੁਸੀਂ ਦੇ ਦਿਓ ਇਨਫੋਰਮੇਸ਼ਨ, ਮੈਨੂੰ ਤਾਂ ਪਤਾ ਨਹੀਂ ਕੀ ਚੀਜ਼ ਹੁੰਦੀ ਆ। ਨਾਲੇ ਐਂ ਕਰਾਂਗੇ, ਅੱਧੇ ਤੇ ਪੈਸੇ ਰੱਖ ਲਾਂਗੇ। ਨਾਲੇ ਨਾਲੇ ਉਹਨਾਂ ਨੇ ਕਿਹਾ ਸੀ ਕਿਸੇ ਨੂੰ ਦੱਸਣਾ ਨਹੀਂ ਹੈਗਾ, ਤੁਸੀਂ ਵੀ ਨਾ ਦੱਸਿਓ ਕਿਸੇ ਨੂੰ ਅੱਗੇ। ਕੀ ਹੋਇਆ ਭਾਜੀ?
ਇੱਕ ਗੱਲ ਨਾ ਦਿਮਾਗ 'ਚ ਬਿਠਾ ਲਾ, ਜੇ ਕਾਮਯਾਬ ਹੋਣਾ ਹੈ ਨਾ, ਐਰੇ ਗੈਰੇ ਦੀਆਂ ਗੱਲਾਂ ਨਹੀਂ ਸੁਣਨੀਆਂ, ਠੀਕ ਆ? ਤੂੰ ਇਸ ਟਾਈਮ ਨਾ ਸਹੀ ਹੱਥਾਂ ਦੇ ਵਿੱਚ ਹੈਗਾ, ਤੇਰੀ ਜ਼ਿੰਦਗੀ ਬਣਾ ਦੂੰਗਾ। ਜੇ ਲੋਕਾਂ ਦੀਆਂ ਗੱਲਾਂ ਸੁਣੇਗਾ ਨਾ, ਪਹਿਲਾਂ ਵੀ ਕਈਆਂ ਨੇ ਨੁਕਸਾਨ ਕਰਾਇਆ, ਤੇਰਾ ਵੀ ਹੋ ਜਾਣਾ। ਪੈਸੇ ਦਾ ਲਾਲਚ ਉਹ ਦਿੰਦੇ ਹੁੰਦੇ ਆ ਜਿਨ੍ਹਾਂ ਨੇ ਕੰਮ ਕਢਾਉਣਾ ਹੁੰਦਾ। ਐਵੇਂ ਕੋਈ ਤੇਰਾ ਮਿਸਯੂਜ਼ ਨਾ ਕਰੇ, ਚੁੱਪ ਕਰਕੇ ਕੰਮ ਕਰ। ਨਾਲੇ ਉਹ ਭਾਜੀ ਮੇਰੇ ਦੋਸਤ ਹੈਗੇ ਆ, ਮੈਂ ਉਹਨਾਂ ਨੂੰ ਗਲਤ ਨਹੀਂ ਕਿਹਾ। ਆ ਮੈਂ ਪੈਸੇ ਉਹਨਾਂ ਨੂੰ ਮੋੜ ਕੇ ਆਉਣਾ, ਤੇਰੇ ਨਾਲ ਮਜ਼ਾਕ ਕਰਦੇ ਹੋਣੇ ਆ, ਸਮਝ ਗਿਆ?
ਠੀਕ ਆ ਭਾਜੀ।
ਐਵੇਂ ਕਿਸੇ ਤੋਂ ਕੋਈ ਚੀਜ਼ ਨਹੀਂ ਫੜੀ ਦੀ ਹੁੰਦੀ, ਕੀ ਪਤਾ ਕੋਈ ਤੈਨੂੰ ਮਾਰ ਕੇ ਸੁੱਟ ਦੇਵੇ, ਫੇਰ ਕੀ ਕਰੇਂਗਾ? ਹੈ ਤੂੰ ਬੱਚਾ ਹੈ ਨਾ, ਚੰਗੀਆਂ ਚੰਗੀਆਂ ਚੀਜ਼ਾਂ ਸਿੱਖਣੀਆਂ ਨੇ, ਮਾੜੀਆਂ ਨਹੀਂ ਸਿੱਖਣੀਆਂ।
ਹਾਂਜੀ ਵੀਰੇ।
ਨਾਲੇ ਹਾਂ, ਬਿਨਾਂ ਕੰਮ ਕੀਤੇ ਕਦੇ ਵੀ ਪੈਸੇ ਨਹੀਂ ਮਿਲਦੇ ਹੁੰਦੇ, ਹਰ ਕੰਮ 'ਚ ਮਿਹਨਤ ਕਰਨੀ ਪੈਂਦੀ ਆ। ਹਮੇਸ਼ਾ ਯਾਦ ਰੱਖੀ, ਜਿਹੜੇ ਫ੍ਰੀ 'ਚ ਪੈਸੇ ਦਿੰਦੇ ਨੇ ਨਾ, ਉਹਨਾਂ ਨੇ ਕੋਈ ਨਾ ਕੋਈ ਤਰ੍ਹਾਂ ਮਤਲਬ ਕੱਢਣਾ ਹੋਣਾ।
ਮੈਂ ਹੁਣੇ ਭਾਜੀ ਨਾਲ ਗੱਲ ਕਰਕੇ ਆਨਾ, ਤੂੰ ਦੁਕਾਨ ਦਾ ਧਿਆਨ ਰੱਖੀ, ਨਾਲੇ ਆ ਡਿਸਪੋਜ਼ਲ ਸਾਂਭ ਲਾ।
ਠੀਕ ਆ ਭਾਜੀ।
ਅੱਗੇ ਤੋਂ ਜਿੱਥੇ ਮੈਂ ਤੈਨੂੰ ਕੰਮ ਭੇਜੂੰਗਾ ਨਾ, ਉਹੀ ਕੰਮ ਕਰਕੇ ਆਣਾ, ਰਾਹ 'ਚ ਕਿਸੇ ਦੀਆਂ ਗੱਲਾਂ ਨਹੀਂ ਸੁਣਨੀਆਂ।
ਠੀਕ ਆ ਭਾਜੀ।
ਚੱਲ ਧਿਆਨ ਰੱਖੀ, ਮੈਂ ਆਇਆ।
ਮੇਰੀਆਂ ਨਾ ਸਾਰੀਆਂ ਚਾਲਾਂ ਖਰਾਬ ਹੀ ਚੱਲ ਰਹੀਆਂ। ਪਤਾ ਨਹੀਂ ਤੇਰੇ 'ਚ ਕੀ ਇਹੋ ਜਿਹਾ ਹੈਗਾ ਵੀ ਮੈਂ ਜਿਹੜੀ ਵੀ ਚਾਲ ਚੱਲਣੀ ਚਾਹੁੰਦਾ, ਉਹ ਤੇਰੇ ਕੋਲੇ ਪਹਿਲਾਂ ਸਿੱਧੀ ਹੋ ਜਾਂਦੀ ਆ।
ਗੋਲਡੀ ਭਾਜੀ, ਚਲੋ ਇੱਕ ਚੀਜ਼ ਦਾ ਅਹਿਸਾਸ ਤਾਂ ਤੁਹਾਨੂੰ ਹੋਇਆ ਕਿ ਤੁਹਾਡੀਆਂ ਚਾਲਾਂ ਪੁੱਠੀਆਂ ਪੈ ਰਹੀਆਂ ਨੇ, ਪਰ ਜਿਹੜੀਆਂ ਇੱਧਰ ਸਿੱਧੀਆਂ ਪੈ ਰਹੀਆਂ ਨਾ, ਭਗਤੀ ਵੀ ਬਹੁਤ ਕੀਤੀ ਆ ਤੇ ਚੰਗੇ ਕਰਮ ਵੀ ਕੀਤੇ ਆ, ਇਸ ਕਰਕੇ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ।
ਕਹਿੰਦਾ ਵਾਲ ਨਹੀਂ ਵਿੰਗਾ ਕਰ ਸਕਦੇ। ਮਕਾਨ ਆਪਣਾ ਸੀ, ਦੁਕਾਨ ਵੀ ਆਪਣੀ ਸੀ, ਪਰ ਰਹਿਣਾ ਅੱਜ ਵੀ ਕਿਰਾਏ ਤੇ ਹੀ ਆ। ਹਲੇ ਕਹਿੰਦਾ ਮੇਰਾ ਕੋਈ ਵਿਗਾੜ ਨਹੀਂ ਸਕਦਾ ਕੁਛ।
ਗੱਲ ਤਾਂ ਵੈਸੇ ਸੋਚਣ ਵਾਲੀ ਹੈ ਗੋਲਡੀ ਭਾਜੀ, ਇੱਕ ਵਾਰੀ ਤਾਂ ਤੁਸੀਂ ਜਿੱਤ ਹਾਸਲ ਕਰ ਲਈ ਸੀ, ਪਰ ਮੈਨੂੰ ਘਰੋਂ ਕੱਢਿਆ ਤਾਂ ਨਹੀਂ ਹੋਇਆ। ਆਪਣੀ ਮਰਜ਼ੀ ਨਾਲ ਆਇਆ ਭਾਜੀ ਮੈਂ ਕਿਰਾਏ ਤੇ, ਪਰ ਕਿਸਮਤ ਤੁਹਾਡੇ ਜਿੰਨੀ ਖਰਾਬ ਨਹੀਂ। ਮੈਂ ਸੁਣਿਆ ਤੁਹਾਡਾ ਵੀ ਆਪਣਾ ਘਰ ਹੈਗਾ, ਮੰਮੀ ਜੀ ਇਕੱਲੇ ਹੀ ਰਹਿੰਦੇ ਆ। ਵੈਸੇ ਬਜ਼ੁਰਗਾਂ ਨੂੰ ਨਾ ਬੜੀ ਉਮੀਦ ਹੁੰਦੀ ਆ ਕਿ ਸਾਡੇ ਬੱਚੇ ਵੱਡੇ ਹੋ ਗਏ ਨੇ, ਵਿਆਹ ਤੋਂ ਬਾਅਦ ਅਸੀਂ ਉਹਨਾਂ ਨਾਲ ਰਵਾਂਗੇ, ਸਾਡੀ ਸੇਵਾ ਕਰਨਗੇ। ਕਰ ਪਰ ਕਈ ਪੁੱਤ ਨਲਾਇਕ ਨਿਕਲਦੇ ਆ, ਮਾਵਾਂ ਨੂੰ ਕੱਲੀਆਂ ਨੂੰ ਛੱਡ ਕੇ ਨਾ ਘਰ ਵਾਲੀ ਦੀ ਗੱਲ ਮੰਨ ਕੇ ਅੱਡ ਰਹਿਣ ਲੱਗ ਜਾਂਦੇ ਆ। ਫਿਰ ਇਹੋ ਜਿਹੇ ਘਰ ਘਰ ਨਹੀਂ ਹੁੰਦੇ, ਮਕਾਨ ਹੁੰਦੇ ਆ।
ਓਏ, ਆਪਣੀ ਨਾ ਹੱਦ 'ਚ ਰਹਿ ਕੇ ਬੋਲ। ਸਾਡੇ ਘਰ ਦਾ ਮਸਲਾ ਆ। ਜੋ ਉਹਨਾਂ ਨੇ ਫੈਸਲਾ ਕੀਤਾ ਸੀਗਾ ਘਰਦਿਆਂ ਨੇ, ਮੈਂ ਉਹ ਫੈਸਲੇ ਤੇ ਫੁੱਲ ਚੜਾਏ ਸੀਗੇ। ਜੇ ਕੋਈ ਅੱਡ ਰਹਿਣਾ ਚਾਹੁੰਦਾ ਸੀ ਤਾਂ ਉਹਦੀ ਵੀ ਸੁਣੀ ਗਈ। ਤੂੰ ਦੱਸ ਸਾਡੇ ਘਰ ਦੇ ਮਸਲੇ ਤੋਂ ਕੀ ਲੈਣਾ? ਆ ਗਿਆ ਵੱਡਾ ਇੱਥੇ ਬੋਲਣ ਵਾਸਤੇ। ਤੇਰੀਆਂ ਮੈਂ ਸਾਰੀਆਂ ਬਰਦਾਸ਼ਤ ਕਰ ਲਈਆਂ ਜਦ ਦਾ ਤੂੰ ਆਇਆ ਸੀ, ਪਰ ਇੱਕ ਗੱਲ ਦਾ ਧਿਆਨ ਰੱਖੀ, ਜਿਹੜੇ ਬੰਦੇ ਨਾਲ ਮੇਰੀ ਦੁਸ਼ਮਣੀ ਪੈ ਜਾਂਦੀ ਹੈ ਨਾ, ਜਦ ਤੱਕ ਮੈਂ ਉਹਨੂੰ ਬਰਬਾਦ ਨਹੀਂ ਕਰਦਾ, ਮੈਂ ਚੈਨ ਦੀ ਸਾਹ ਨਹੀਂ ਲੈਂਦਾ। ਤੇ ਉਹ ਰਡਾਰ ਤੇ ਹੁਣ ਤੂੰ ਆਇਆ ਹੋਇਆ ਵਾ, ਕਰ ਲਾ ਜਿੰਨੀਆਂ ਕਿ ਤੇਰੀਆਂ ਸਿੱਧੀਆਂ ਪੈਂਦੀਆਂ। ਮੈਂ ਵੀ ਹਾਰ ਮੰਨਣ ਵਾਲਾ ਹੈ ਨਹੀਂ। ਅੱਜ ਤੂੰ ਮੇਰੀ ਦੁੱਖ ਦੀ ਰਗ ਤੇ ਨਾ ਹੱਥ ਰੱਖਿਆ ਵਾ, ਇਹਦਾ ਨਤੀਜਾ ਤਾਂ ਹੁਣ ਤੈਨੂੰ ਭੁਗਤਣਾ ਹੀ ਪਊਗਾ।
ਕੀ ਗੱਲ, ਬੜੀ ਅੱਗ ਲੱਗੀ ਆ?
ਸਾਡੀ ਕੋਈ ਇੱਜ਼ਤ ਨਹੀਂ? ਅਸੀਂ ਵੀ ਪਰਿਵਾਰਾਂ ਵਾਲੇ ਆ, ਸਾਡੇ ਘਰ ਦਾ ਮਸਲਾ ਨਹੀਂ ਸੀਗਾ। ਜਦੋਂ ਦੇਖੋ ਸਾਡੇ ਘਰ ਦੇ ਵਿੱਚ ਇਨਵੋਲਵਮੈਂਟ ਕਰਦੇ ਹੋ, ਕਿਹਨੇ ਕਿਹਾ ਤੁਹਾਨੂੰ? ਨਾਲੇ ਕਿਹੜੀ ਤੁਹਾਡੀ ਦੁਸ਼ਮਣੀ ਆ ਮੇਰੇ ਨਾਲ? ਕੀ ਵਿਗਾੜਿਆ ਮੈਂ ਤੁਹਾਡਾ? ਜਦੋਂ ਦੇਖੋ ਮੇਰੇ ਮਗਰ ਪਏ ਹੋ। ਇੱਕ ਗੱਲ ਯਾਦ ਰੱਖਿਓ, ਹਜੇ ਮੈਂ ਸਹਿ ਰਿਹਾ ਵਾਂ, ਕੁਝ ਕੀਤਾ ਨਹੀਂ। ਜੇ ਮੈਂ ਆਪਣੀ ਆਈ ਤੇ ਆ ਗਿਆ ਨਾ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ ਫਿਰ।
ਅੱਗੇ ਮੈਂ ਕੰਮ ਕਰਾਉਂਦਾ ਸੀ, ਹੁਣ ਮੈਂ ਸ਼ਰੇਆਮ ਕਰੂੰਗਾ ਜੋ ਕਰਨਾ ਆ। ਫਿਰ ਦੇਖਦਾ ਤੇਰੀਆਂ ਕਿੰਨੀਆਂ ਕੁ ਸਿੱਧੀਆਂ ਪੈਂਦੀਆਂ ਨੇ।
ਉਹ ਬਸ ਕਰ ਭਰਾਵਾ, ਇੱਕ ਰਿਸ਼ਤੇਦਾਰੀ ਇਹੋ ਜਿਹੀ ਆ, ਤੈਨੂੰ ਮੈਂ ਕੁਝ ਕਹਿ ਨਹੀਂ ਸਕਦਾ। ਨਹੀਂ ਮੈਂ ਇਹੋ ਜਿਹੇ ਭਾਜੜਾਂ ਪਵਾਉਂਦਾ ਨਾ, ਪਿੱਛੇ ਨੂੰ ਮੁੜ ਕੇ ਦੇਖਿਆ ਨਹੀਂ ਜਾਣਾ ਸੀ। ਉਹ ਤੁਹਾਡੇ ਵਰਗੇ ਛੱਤੀ ਪੰਗੇ ਲੈਣ ਵਾਲੇ ਆਉਂਦੇ ਆ। ਨਾਲੇ ਤੁਸੀਂ ਕਹਿੰਦੇ ਹੋ ਨਾ ਸਿੱਧੀਆਂ ਪੈਂਦੀਆਂ ਨੇ, ਅਸੀਂ ਕੌਣ ਹੁੰਨੇ ਆ ਬਾਈ? ਉਹ ਬੈਠਾ ਮਾਲਕ ਜਿਹਦਾ ਸਿਰ ਤੇ ਹੱਥ ਆ। ਬਥੇਰਾ ਜ਼ੋਰ ਲਾ ਲਿਆ, ਹੋਰ ਲਾ ਲਿਓ, ਸਾਹਮਣੇ ਬੈਠੇ ਆ, ਕਰ ਲਿਓ ਜੋ ਹੁੰਦਾ ਫਿਰ। ਇਸ ਵਾਰੀ ਨਾ ਬੜੀ ਸੁੱਖ ਸ਼ਾਂਤੀ ਨਾਲ ਤੁਹਾਨੂੰ ਪੈਸੇ ਮੋੜ ਕੇ ਚੱਲਿਆ। ਅਗਲੀ ਵਾਰੀ ਹਿਸਾਬ ਲਾ ਕੇ ਰੱਖਿਓ ਹੁੰਦਾ ਕੀ ਆ। ਨਾਲੇ ਤੁਹਾਨੂੰ ਖੁਸ਼ਖਬਰੀ ਦੇ ਜਾਨਾ ਜਾਂਦਾ ਜਾਂਦਾ, ਜਿੰਨੀਆਂ ਕਿ ਤੁਸੀਂ ਚਾਲਾਂ ਪਾ ਕੇ ਗੇਮ ਵਿਗਾੜੀ ਸੀ ਨਾ, ਗੇਮ ਸਿੱਧੀ ਹੋਣ ਵਾਲੀ ਆ। ਕੋਈ ਬੰਦਾ ਹਾਇਰ ਕਰਨਾ, ਕੋਈ ਪੰਗਾ ਪਾਣਾ, ਕੋਈ ਬੰਦੇ ਭੇਜਣੇ ਆ, ਤਿਆਰੀ ਖਿੱਚ ਲਓ। ਜਦੋਂ ਦੋ ਸਕੇ ਭਾਈ ਇਕੱਠੇ ਹੋ ਜਾਂਦੇ ਆ ਨਾ, ਭਾਵੇਂ ਯਮਰਾਜ ਆ ਜੇ, ਫੇਰ ਨਹੀਂ ਕੁਝ ਵਿਗਾੜ ਸਕਦਾ। ਧਿਆਨ ਰੱਖਿਓ।
ਕੋਈ ਗੱਲ ਨਹੀਂ, ਜਿੰਨਾ ਮੇਰਾ ਤਜਰਬਾ ਨਾ, ਤੇਰਾ ਤਾਂ ਮੈਂ ਉਹ ਹਾਲ ਕਰੂੰਗਾ। ਘਰ ਦਾ ਤਾਂ ਤੈਨੂੰ ਮੈਂ ਛੱਡਿਆ ਨਹੀਂ, ਇਸ ਵਾਰ ਤੈਨੂੰ ਮੈਂ ਘਰ ਦਾ ਵੀ ਨਹੀਂ ਛੱਡਦਾ। ਤੂੰ ਪੰਗਾ ਗਲਤ ਬੰਦੇ ਨਾਲ ਲੈ ਲਿਆ। ਦੇਖੀ ਹੁਣ ਤੇਰਾ ਕੀ ਹਸ਼ਰ ਕਰਦਾ ਮੈਂ। ਆਇਆ ਵੱਡਾ ਮੈਨੂੰ ਪੈਸੇ ਦੇਣ ਵਾਲਾ।